ਜੀ ਪੰਜਾਬੀਓ ਸਤਿ ਸ੍ਰੀ ਅਕਾਲ ਸਭ ਤੋਂ ਵੱਡੀ ਖੁਸ਼ਖਬਰੀ ਤੇ ਸਭ ਤੋਂ ਪਹਿਲਾਂ ਖੁਸ਼ਖਬਰੀ ਹੈ ਆਪਣੇ ਚੈਨਲ ਦੇ ਉੱਤੇ ਤਾਂ ਤੁਸੀਂ ਕਹੋਗੇ ਵੀ ਹੈ ਕੀ ਗੱਲ ਦਰਸਾਰ ਗੱਲ ਇਹੋ ਜੀ ਹੈ ਕਿ ਤੁਸੀਂ ਮਦਾਵੇ ਨਾਲ ਕਹਿੰਦੇ ਵੀ ਵੀਡੀਓ ਸ਼ੇਅਰ ਕਰੇ ਬਿਨਾ ਨਹੀਂ ਰਹਿ ਸਕਦੇ ਗੱਲ ਹੈ ਕੀ ਹੈ ਭਾਈ ਅਮਰਪਾਲ ਸਿੰਘ ਦੀ ਜਿਹੜੀ ਪਰੌਲ ਸੀ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਸਰਸੇ ਵਾਲੇ ਸਾਥ ਨੂੰ ਲੈ ਕੇ ਰੌਲਾ ਪਿਆ ਸੀ ਵੀ ਉਹਨੂੰ 2 ਦਿਨ ਪਹਿਲਾਂ ਪ੍ਰੌਲ ਦੇ ਉੱਤੇ ਲਿਆਂਦਾ ਗਿਆ ਬਾਹਰ ਹਰਿਆਣੇ ਦੀ ਸਰਕਾਰ ਨੇ ਕੱਢਿਆ ਸੀ ਉਹਨੂੰ ਬਾਹਰ ਤਾਂ ਸਾਡੇ ਵਾਲੇ ਸਿੰਘਾਂ ਨੇ ਜਿਹੜੀ ਕਿ ਪਟੀਸ਼ਨ ਪਾਈ ਸੀ ਪ੍ਰੌਲ ਨੂੰ ਲੈ ਕੇ ਉਹ ਪਾਸ ਹੋ ਚੁੱਕੀ ਹੈ ਤੇ ਭਾਈ ਅਮਰਪਾਲ ਸਿੰਘ ਬਹੁਤ ਜਲਦ ਜਾਨੀ ਸਾਡੇ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਸੰਬੋਧਨ ਕਰਨੀ ਹੈ ਜਿਨ੍ਹਾਂ ਨੇ ਵੱਡੇ ਪੱਦਰ ਦੇ ਉੱਤੇ ਉਹਨਾਂ ਨੂੰ ਵੋਟਾਂ ਪਾਈਆਂ ਸੀ ਐਡੀ ਵੱਡੀ ਜਿੱਤ ਹਾਸਲ ਕਰਵਾਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਤਨੋਂ ਲੋਕਾਂ ਲਈ ਮੈਂ ਕਹਿੰਦਾ ਵੀ ਸਭ ਤੋਂ ਪਹਿਲੀ ਖੁਸ਼ਖਬਰੀ ਉਹਨਾਂ ਲੋਕਾਂ ਲਈ ਬਣਦੀ ਆ ਜਿਨ੍ਹਾਂ ਲੋਕਾਂ ਦਾ ਮੈਂ ਕਹਿੰਦਾ ਜੀ ਜਾਣ ਲੱਗਿਆ ਆ ਸੀ ਇਹਨਾਂ ਗੱਲਾਂ ਦੇ ਉੱਤੇ ਆਪਣਾ ਤੇਲ ਫੂਕੇ ਆਪਣੀ ਮਰਜ਼ੀ ਦੇ ਨਾਲ ਉਹਨਾਂ ਕਾਫਲਿਆਂ ਦੇ ਵਿੱਚ ਵੀ ਤੁਰੇ ਵੱਡੇ ਪੱਦਰ ਤੇ ਉਹਦਾ ਪ੍ਰਚਾਰ ਵੀ ਕੀਤਾ ਤੇ ਸਾਡੇ ਉਹਨਾਂ ਲੋਕਾਂ ਨੂੰ ਜਿਹੜੀ ਕਿ ਕੀਮਤ ਸੀ ਉਹ ਮਿਲ ਚੁੱਕੀ ਹੈ ਤਾਂ ਤੁਸੀਂ ਕਹੋਗੇ ਕਿ ਇਹ ਗੱਲ ਹੋ ਕਿਵੇਂ ਸਕਦੀ ਹੈ ਤਾਂਦਰਅਸਲ ਮੈਂ ਵੀ ਕੋਈ ਸਬੂਤਾ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ ਆ ਇਹ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਦੱਸ ਦੇ ਵੀ ਇੱਕ ਚੈਨਲ ਦੇ ਉੱਤੇ ਚੱਲੀ ਹੈ ਜਿਹੜੀ ਗੱਲ ਤਾਂ ਦੂਜਾ ਚੈਨਲ ਆਪਣੇ ਦੂਜੇ ਚੈਨਲ ਦਾ ਮਤਲਬ ਆਪਣਾ ਨੰਬਰ ਹੋਊਗਾ ਦੂਸਰਾ ਤਾਂ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ ਬਹੁਤ ਹੀ ਮੈਂ ਕਹਿੰਦਾ ਵੀ ਖੂਬਸੂਰਤ ਗੱਲ ਜਿਹੜਾ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ ਇਹਨਾਂ ਨੇ ਪੂਰੇ ਇਸ ਕੇਸ ਦੀ ਅਗਵਾਈ ਕੀਤੀ ਹੈ ਤਾਂ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਪਹਿਲਾਂ ਸੁਣੋ ਉਸ ਤੋਂ ਬਾਅਦ ਆਪਾਂ ਕਰਾਂਗੇ ਅਗਲੇ ਵਿਚਾਰ ਸਾਂਝੇ ਸੌਦਾ ਸਾਧ ਪੈਰੋਲ ਤੇ ਜੇਲ੍ਹ ਤੋਂ ਬਾਹਰ ਸੁਨਾਰੀਆ ਜੇਲ੍ਹ ਤੋਂ ਬਾਹਰ اور ਆਪਣੇ ਯੂਪੀ ਦੇ ਬਾਗਪਾਨਾਸ਼ਰਮ ਦੇ ਵਿੱਚ ਇੱਕ ਪਾਸੇ ਯੂਪੀ ਪਹੁੰਚੇ ਸੌਦਾ ਸਾਧ اور ਦੂਜੇ ਪਾਸੇ ਸਰਸਾ ਡੇਰੇ ਦੇ ਵਿੱਚ ਕਹਿਮਾਗੱਬੀ ਦੇ ਚੱਲ ਰਹੇ ਹਨ ਹਰਿਆਣੇ ਵਿੱਚ ਤਾਂ ਸਿਆਸੀ ਕੋथल-ਪੋਥਲ ਚੱਲਦੀ ਪਈ ਹੈ ਕੁਝ ਹੀ ਦਿਨ ਰਹਿ ਗਏ ਨੇ ਕੁਝ ਇੱਕ ਦੋ ਦਿਨਾਂ ਬਾਅਦ ਵੋਟਾਂ ਪੈਣਗੀਆਂ ਔਰ ਉਸ ਤੋਂ ਬਾਅਦ ਵਿਧਾਨ ਸਭਾ ਦੀ ਕਿਸਮਤ ਜਿਹੜੀ ਹੈ ਉਹ ਬੈਲਟ ਬਾਕਸਾਂ ਦੇ ਵਿੱਚ ਪਿਆਤ ਉਡੀਕੀ ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ ਸਰਜੀਤ ਸਿੰਘ ਖਾਲਸਾ ਫਿਰਕਾਟ ਤੋਂ ਜਿੱਤੇ ਹੋਏ ਐਮਟੀ ਸਰਜੀਤ ਸਿੰਘ ਖਾਲਸਾ ਲਗਾਤਾਰ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਦੇ ਨਾਲ ਵਿਚਰ ਰਹੇ ਸੀ ਉਹਨਾਂ ਨੇ ਜਿੱਥੇ ਇੱਕ ਪਾਸੇ ਸੌਦਾ ਸਾਥ ਦੇ ਬਾਰੇ ਗੱਲਾਂ ਕੀਤੀਆਂ ਨਾਲੋਂ ਨਾਲ ਇਹ ਵੀ ਇਸ਼ਾਰਾ ਕਰ ਦਿੱਤਾ ਕਿ ਭਾਈ ਅਮਰਪਾਲ ਸਿੰਘ ਵੀ ਪੈਰੋਲ ਤੇ ਬਾਹਰ ਆ ਸਕਦੇ ਨੇ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਲਗਾਤਾਰ ਜਦੋਜਹਿੜ ਚੱਲ ਰਹੀ ਸੀ ਕਿ ਕਿਸ ਤਰ੍ਹਾਂ ਐਮਟੀ ਭਾਈ ਅਮਰਪਾਲ ਸਿੰਘ ਥੇਲੋਂ ਬਾਹਰ ਲਿਆਤੇ ਜਾਣਗੇ ਇਸ ਤਰ੍ਹਾਂ ਉਹ ਆਦੀ ਅੰਸਤ ਟੇ ਉਹ ਜੇਲ੍ਹੋਂ ਬਾਹਰ ਆਉਂਦੇ ਪਰ ਇਸ ਵਿੱਚ ਜਦੋਂ ਸੌਦਾ ਸਾਥ ਪੈਰੋਲ ਤੇ ਜੇਲ੍ਹੋਂ ਬਾਹਰ ਹੁੰਦਾ ਦੁਆਰਾ ਤਾਂ ਸਰਜੀਸੇ ਖਾਲਸਾ ਨੇ ਇੱਕ ਟਿੱਪਣੀ ਕਰ ਦਿੱਤੀ ਜਿਸ ਦੇ ਵਿੱਚ ਇਸ਼ਾਰਾ ਮਿਲ ਗਿਆ ਕਿ ਕੀ ਭਾਈ ਅਮਰਤਪਾਲ ਸਿੰਘ ਵੀ ਪੈਰੋਲ ਤੇ ਜੇਲ੍ਹੋਂ ਬਾਹਰ ਆਉਣ ਵਾਲੇ ਆ ਇਹ ਇਸ ਤਰ੍ਹਾਂ ਦੇ ਚਰਚੇ ਚੱਲਦੇ ਪਏ ਨੇ ਕਿ ਭਾਈ ਅਮਰਤਪਾਲ ਸਿੰਘ ਨੂੰ ਵੀ ਪੈਰੋਲ ਮੈਣ ਵਾਲੀ ਹੈ ਕਿਉਂਕਿ ਇਹ ਇੱਕ ਵੱਡਾ ਫੈਸਲਾ ਇਹ ਪ੍ਰਸ਼ਾਸਨ ਦਾ ਹੋ ਸਕਦਾ ਹੈ ਦੂਜੇ ਪਾਸੇ ਜਿਹੜਾ ਲੋਕਾਂ ਨੇ ਭਾਈ ਅਮਰਤਪਾਲ ਸਿੰਘ ਨੂੰ ਮੋਟਾ ਪਾ ਕੇ ਚਤਾਇਆ ਹੈ ਉਹਨਾਂ ਦਾ ਐਮਪੀ 29 ਲੱਖ ਹੋਵੇਗਾ ਅਖੀਰਕਾਰ ਜੇ ਇਸ ਤਰ੍ਹਾਂ ਹੁੰਦਾ ਪਰ ਦਰਅਸਲ ਪੰਜਾਬੀਓ ਵੀਡੀਓ ਲੰਬੀ ਹੋ ਜਾਣੀ ਹੈ ਜੇਕਰ ਮੈਂ ਕਾਸ਼ ਲਾਈਵ ਹੁੰਦਾ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਸਾਨੂੰ ਪੂਰੀ ਸੁਣਾ ਦੇ ਮੈਂ ਸੁਣਾ ਵੀ ਦਿੰਦਾ ਪਰ ਤੁਹਾਨੂੰ ਸੁਣਨ ਦੀ ਲੋੜ ਹੀ ਨਹੀਂ ਹੈ ਜਿੰਨੀ ਗੱਲ ਤੁਸੀਂ ਸੁਣੀ ਹੈ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਇਹ ਗੱਲ ਸੱਚ ਹੈ ਭਾਈ ਅਮਰਪਾਲ ਸਿੰਘ ਪ੍ਰੋਲ ਦੇ ਉੱਤੇ ਬਾਹਰ ਆਉਣਗੇ ਕਿਉਂਕਿ ਤੁਸੀਂ ਸਮਝੋ ਪਹਿਲਾਂ ਤੁਸੀਂ ਸਮਝੋ ਗੱਲ ਨੂੰ ਵੀ ਦਰਅਸਲ ਜਿਵੇਂ ਸਾਥ ਦੇ ਉੱਤੇ ਡੇਰੇ ਵਾਲੇ ਬਾਬੇ ਦੇ ਉੱਤੇ ਐਡੇ ਐਡੇ ਮੁਕਾਦਮੇ ਹੋਣ ਦਰਜ ਉਹ ਲੁੱੱੱਚੇ ਬੰਦੇ ਨੂੰ ਬਾਹਰ ਲਿਆਂਦਾ ਜਾ ਸਕਦਾ ਲੱਭਾਲੇ ਬੰਦੇ ਸਾਡੇ ਪ੍ਰੇਮੀ ਹੋਣੀਆਂ ਮੈਨੂੰ ਗਾਲ੍ਹਾਂ ਤਾਂ ਕੱਢਣਗੇ ਕੋਈ ਗੱਲ ਨਹੀਂ ਦਰਅਸਲ ਜਿਹੜੀ ਗੱਲ ਸੱਚ ਹੈ ਮੈਂ ਕਹਿ ਸਕਦਾ ਸੱਚ ਨੇ ਸੱਚ ਰਹਿਣਾ ਆਪਣੀ ਥਾਂ ਤੇ ਖੜਾ ਰਹਿਣਾ ਚਾਹੇ ਮੈਂ ਕਹਾ ਚਾਹੇ ਨਾ ਕਹਾ ਕੁਸਾ ਲੱਗਦਾ ਕਿਸੇ ਨੂੰ ਲੱਗੀ ਜਾਵੇ ਕੋਈ ਚੱਕਰ ਨਹੀਂ ਜਿਹੜਾ ਗੁੱਸਾ ਮੰਨੂ ਆ ਦਰਸਾਲ ਉਹ ਵੀ ਉਹਦੇ ਨਾਲ ਦਾ ਹੀ ਹੋਣਾ ਤਾਂ ਮੈਂ ਚਾਹੂੰ ਆ ਵੀ ਵੱਧ ਤੋਂ ਵੱਧ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਜਿਹੜੇ ਬੰਦੇ ਨੇ ਏਡੇ ਏਡੇ ਜੁਰਮ ਕੀਤੇ ਨੇ ਉਹ ਬੰਦੇ ਨੂੰ ਪਰੋਲ ਦੇ ਉੱਤੇ ਬਾਹਰ ਜਾਂਦਾ ਜਾ ਰਿਹਾ ਆਪਣੀਆਂ ਵੋਟਾਂ ਦੀ ਭੁੱਖ ਦੇ ਲਈ ਆਪਣੀ ਕੁਰਸੀਆਂ ਬਚਾਉਣ ਦੇ ਲਈ ਵੀ ਅਸੀਂ ਬਣ ਜਾਈਏ ਦੁਬਾਰਾ ਅਸੀਂ ਖਿਸਕਣਾ ਨਹੀਂ ਜਾਈਏ ਤਾਂ ਜਿਹੜਾ ਸਾਡਾ ਸਿੰਘ ਹੈ ਇਹਦੇ ਵਾਰੀ ਚੁੰਡੀ ਵੱਢੀ ਜਾਂਦੀ ਇਹਨਾਂ ਦੇ ਉਹ ਸਾਡੇ ਵਾਲੀ ਤਾਂ ਯਾਰ ਸਰਕਾਰ ਹੀ ਨਕਮੀ ਚੁਣੀ ਹੋਈ ਆ ਸਾਡੇ ਪੰਜਾਬ ਨੇ ਚਲੋ ਠੀਕ ਆ ਗਲਤੀ ਹੋ ਗਈ ਸਿਰ ਦੇ ਉੱਤੇ ਚੱਕ ਕੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਭਗਵੰਤ ਮਾਨ ਅੱਜ ਉਹੀ ਬੰਦਾ ਭਾਈ ਅਮਰਪਾਲ ਦੀ ਗੱਲ ਕਰਨ ਨੂੰ ਤਿਆਰ ਨਹੀਂ ਬਲਕਿ ਉਹਨਾਂ ਨੂੰ ਅੰਦਰ ਰਗੜਨ ਨੂੰ ਤਿਆਰ ਸੀ ਇਹਦਾ ਸ਼ੁਕਰ ਹੋ ਉਸ ਪ੍ਰਮਾਤਮਾ ਦਾ ਜਿਹੜੇ ਨੇ ਕਾਨੂੰਨ ਵਿਵਸਥਾ ਵੀ ਸਾਡੇ ਵਿੱਚ ਕਾਇਮ ਕਰਕੇ ਰੱਖੀ ਆ ਮੈਂ ਕਹਿੰਦਾ ਵੀ ਕਾਨੂੰਨ ਨਾ ਹੋਵੇ ਕੱਲੀ ਸਰਕਾਰ ਬਣਨ ਤੋਂ ਬਾਅਦ ਸਰਕਾਰਾਂ ਦਾ ਹੀ ਚੱਲੇ ਤਾਂ ਮੈਂ ਕਹਿੰਦਾ ਅੱਦੇ ਪੰਜਾਬ ਨੂੰ ਇਹ ਉਹੀ ਮਾਰ ਦੇਣ ਆਪਣੀ ਮਰਜ਼ੀ ਦੇ ਮੁਤਾਬਕ ਸ਼ਾਂਤੀ ਕਰਨ ਇਹ ਲੋਕਾਂ ਦੀ ਵੀ ਇਹ ਸਾਨੂੰ ਵੋਟਾਂ ਪਾਉਣਗੇ ਇਹਨਾਂ ਨੂੰ ਰੱਖੋ ਵਕਿਆਂ ਨੂੰ ਮਾਰੋ ਯਾਰ ਇਹ ਤਾਂ ਕਾਨੂੰਨ ਹੈ ਇਹਨੇ ਜਿਹੜੀ ਕਿ ਸਾਡੀ ਰੱਖਿਆ ਕੀਤੀ ਹੈ ਭਾਈ ਅਮਰਪਾਲ ਸਿੰਘ ਦੀ ਜਿਹੜੀ ਕਿ ਹੁਣ ਪ੍ਰੋਲ ਮਿਲ ਨੂੰ ਮਤਲਬ ਤਿਆਰ ਹੋ ਰਹੀ ਹੈ ਤਾਂ ਇਹ ਇੱਕ ਕਾਨੂੰਨ ਵਿਵਸਥਾ ਦੇ ਕਾਰਨ ਆ ਨਾ ਸਭ ਤੋਂ ਮੈਂ ਕਹਿੰਦਾ ਵੀ ਪਹਿਲਾਂ ਸਾਨੂੰ ਜੇ ਧੰਨਵਾਦ ਕਰਨਾ ਚਾਹੀਦਾ ਤਾਂ ਕਿਦਾ ਕਰਨਾ ਚਾਹੀਦਾ ਜਿਹੜੀਆਂ ਸਾਡੀਆਂ ਮੁੱਖ ਅਦਾਲਤਾਂ ਨੇ ਉਹਨਾਂ ਦੇ ਵਿੱਚ ਬੈਠੇ ਜੱਜ ਸਹਿਬਾਨ ਉਹ انسان ਜਿਨ੍ਹਾਂ ਦਾ ਕਿ ਜਮੀਰ ਹਲੇ ਤੱਕ ਵੀ ਜਾਗਦਾ ਜਿਹੜੇ ਕਿ ਕਈ ਹੁੰਦੇ ਨੇ ਵਿਕ ਜਾਂਦੇ ਨੇ ਬਥੇਰੇ ਮਤਲਬ ਵੱਡੇ ਵੱਡੇ ਅਫਸਰ ਵਿਕਦੇ ਦੇਖੇ ਨੇ ਇਤਿਹਾਸ ਹੀ ਗਵਾ ਰਿਹਾ ਪਰ ਦਰਅਸਲ ਜਿਹੜਾ ਸੱਚ ਆ ਉਹ ਇਹ ਆ ਵੀ ਸਾਡੇ ਕਾਨੂੰਨ ਵਿਵਸਥਾ ਦੇ ਵਿੱਚ ਹਲੇ ਵੀ ਇਹੋ ਜੇ ਜੱਜ ਜਗਦੀਪ ਸਿੰਘ ਵਰਗੇ ਸ਼ਖਸ਼ ਮੌਜੂਦ ਬੈਠੇ ਨੇ ਜਿਨ੍ਹਾਂ ਨੇ 25 ਅਗਸਤ ਵਾਲੇ ਦਿਨ ਸਰਸੇ ਵਾਲੇ ਸਾਧ ਨੂੰ ਸਜ਼ਾ ਸੁਣਾਈ ਸੀ ਜੱਜ ਜਗਦੀਪ ਸਿੰਘ ਨੇ ਸਰਚ ਕਰਕੇ ਦੇਖ ਲਿਓ ਪੰਜਾਬੀ ਬੰਦਾ ਜੱਜ ਜਗਦੀਪ ਸਿੰਘ ਦਾ ਹੋ ਨਾਮ ਆ ਬੰਦੇ ਦਾ ਜਿਹੜੇ ਨੇ ਉਹਨੂੰ ਸਜ਼ਾ ਸੁਣਾਈ ਸੀ ਪਰ ਉਹੋ ਜਿਹੇ ਜੱਜ ਸਾਡੇ ਵਿੱਚ ਪਤਾ ਨਹੀਂ ਕਿੰਨੇ ਕੁ ਬੈਠੇ ਨੇ ਅਦਾਲਤਾਂ ਦੇ ਵਿੱਚ ਜਿਨ੍ਹਾਂ ਨੇ ਭਾਈ ਅਮਰਪਾਲ ਸਿੰਘ ਦੀ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਇਆ ਵੀ ਜਿਵੇਂ ਸਰਸੇ ਵਾਲਾ ਸਾਹ ਦਾ ਸਕਦਾ ਤੇ ਭਾਈ ਅਮਰਪਾਲ ਕਿਉਂ ਨਹੀਂ ਆ ਸਕਦਾ ਭਾਈ ਇਹ ਤਾਂ ਫਿਰ ਕਿਤੇ ਨੇ ਕਿਤੇ ਫਿਰ ਨਾ انصافੀ ਹੁੰਦੀ ਨਾ ਜੇ ਹੁਣ ਸਰਕਾਰਾਂ ਦੀ ਚੱਲੇ ਸਰਕਾਰ ਤਾਂ ਚਾਹੁੰਦੀ ਨਹੀਂ ਵੀ ਭਾਈ ਅਮਰਪਾਲ ਸਿੰਘ ਬਾਹਰ ਆ ਜੇ ਹਾਂ ਠੀਕ ਆ ਟੁੱਟ ਕੇ ਕੁਝ ਕਹਿ ਸਕਦੇ ਜਿਵੇਂ ਹੁਣ ਭਾਈ ਆਪਣਾ ਭਗਵੰਤ ਮਾਨ ਟੁੱਟ ਚੁੱਕਿਆ ਸੀ ਵੀ ਮੈਂ ਬਿਮਾਰ ਹੋ ਚੱਲਿਆ ਜੀ ਆ ਲੀਵਰ ਡੈਮੇਜ ਹੋ ਗਿਆ ਜੀ ਉਹਨਾਂ ਚੀਜ਼ਾਂ ਨੂੰ ਦੇਖ ਕੇ ਟੁੱਟ ਚੁੱਕਿਆ ਸੀ ਉਹ ਕਿਉਂਕਿ ਉਹਨਾਂ ਨੇ ਵੀ ਇੱਕ ਆਪਣਾ ਮੰਤਰੀ ਭੇਜ ਕੇ ਮੈਂ ਵੀਡੀਓ ਪਾਈ ਆ ਆ ਮੀਟਿੰਗ ਕਰਵਾਈ ਸੀ ਮਤਲਬ ਮੀਟਿੰਗ ਕਰਨ ਨੂੰ ਕਿਹਾ ਸੀ ਸਿੰਘਾਂ ਦੇ ਨਾਲ ਬੰਦੀ ਮੋਰਚੇ ਦੇ ਮਤਲਬ ਉੱਤੇ ਇਹਨਾਂ ਨੇ ਆਪਣਾ ਮੰਤਰੀ ਭੇਜਿਆ ਸੀ ਜਿਹਦਾ ਨਾਮ ਸੀ ਕੁਲਦੀਪ ਢਾਲੀਵਾਲ ਕੁਲਦੀਪ ਢਾਲੀਵਾਲ ਜਿਹੜਾ ਕਿ ਮੰਤਰੀ ਆਪਣਾ ਭੇਜਿਆ ਸੀ ਉਹ ਕਿਉਂ ਭੇਜਿਆ ਸੀ ਵੀ ਸਾਡੇ ਨਾਲ ਮੀਟਿੰਗ ਕਰ ਲਓ ਇਹ ਗੱਲ ਤੋੜਨ ਦਾ ਵੈਸੇ ਚਾਹੁੰਦਾ ਕਿਉਂਕਿ ਇਹਨੂੰ ਵੀ ਪਤਾ ਵੀ ਅਸੀਂ ਦੋਸ਼ੀ ਆ ਉਹ ਦੋਸ਼ ਕੀਤੇ ਜਿਹੜੇ ਸਿੰਘਾਂ ਨੂੰ ਬੰਦ ਕਰੀ ਬੈਠੇ ਆਂ ਪਿੰਜਰੇ ਦੇ ਵਿੱਚ ਭਾਈ ਜਾਨਵਰਾਂ ਵਾਂਗੂ ਉਹਨਾਂ ਦਾ ਕਿਤੇ ਨਾ ਕਿਤੇ ਤਾਂ ਯਾਰ ਹਰਜਾਨਾ ਬਣਦਾ ਹੀ ਹੂ ਤੁਸੀਂ ਦੱਸੋ ਕਮੈਂਟ ਕਰਕੇ ਮੇਰਾ ਵੀ ਲਾਜ਼ਮੇ ਦੱਸਣਾ ਇਸ ਗੱਲ ਦਾ ਜਵਾਬ ਜਿਹੜੇ ਬੰਦੇ ਨੂੰ ਬਿਨਾਂ ਵਜਾ ਤੋਂ ਬਿਨਾਂ ਕਸੂਰ ਤੋਂ ਕਿਸੇ ਨੂੰ ਆਪਾਂ ਅੰਦਰ ਧਾਰ ਦੀਏ ਤਾਂ ਉਹਦਾ ਜਿਹੜਾ ਹਰਜਾਨਾ ਉਹ ਕੋਈ ਹੋਰ ਦੇਊਗਾ ਕਿ ਕਿ ਆਪਾਂ ਦੇਵਾਂਗੇ ਉਹੀ ਹਰਜਾਨਾ ਭਗਵੰਤ ਮਾਨ ਹਰ ਰੋਜ ਭਰ ਰਿਹਾ ਹਰ ਰੋਜ ਕਿਉਂ ਇਹਨੂੰ ਨੀਂਦ ਨਹੀਂ ਆਉਂਦੀ ਕੀ ਪਤਾ ਕੀ ਖਾ ਕੇ ਵੈਸੇ ਤਾਂ ਉਹ दारू ਪੀਂਦਾ ਹੀ ਹੈ ਵੈਸੇ ਉਹ ਤੁਹਾਨੂੰ ਵੀ ਪਤਾ ਡਿੱਗ ਗਿਆ ਸੀ ਪਿੱਛੇ ਜੀ ਚਲੋ ਆਪਾਂ ਇੰਨੀਆਂ ਗੱਲਾਂ ਨਹੀਂ ਕਰਨੀਆਂ ਇਹ ਬੰਦੇ ਨੇ ਨੀਂਦਾਂ ਉੜਾ ਦਿੱਤੀਆਂ ਇਹਦੀਆਂ ਕਿਧਰੇ ਲੀਵਰ ਡੈਮੇਜ ਬਿਮਾਰੀਆਂ ਲੈਣੇ ਦੇਣੇ ਕੁਰਸੀ ਦੀ ਹਲਚਲ ਇਹਦੇ ਬੰਦੇ ਖਿੱਚੇ ਜਾ ਰਹੇ ਆ ਜੀ ਉਹ ਹਟਾਤਾ ਜੀ ਫਲਾਣਾ ਮੰਤਰੀ ਚੱਕਦਾ ਜੀ ਇਹ ਗੱਲਾਂ ਭਾਈ ਸਾਹਿਬ ਅਮਰਪਾਲ ਸਿੰਘ ਕਰਕੇ ਹੀ ਹੋ ਰਹੀਆਂ ਜਿਹੜੇ ਬੇਹਨੱਕੇ ਬੰਦਿਆਂ ਨੂੰ ਉਹ ਤੁਸੀਂ ਜਾਣਬੁੱਝ ਕੇ ਕਹੀ ਜਾਂਦੇ ਸਾਨੂੰ ਡਰ ਲੱਗਦਾ ਜੀ ਇਹਦੇ ਤੋਂ ਖਤਰਾ ਜੀ ਪੰਜਾਬ ਦੀ ਜਨਤਾ ਨੂੰ ਖਤਰਾ ਬਾਅਦ ਚ ਕਹਿੰਦਾ ਮੈਨੂੰ ਖਤਰਾ ਪਹਿਲਾਂ ਤਾਂ ਇੱਥੇ ਝੂਠ ਫੜਿਆ ਗਿਆ ਸੀ ਮੁੱਖ ਮੰਤਰੀ ਦਾ ਹੁਣ ਮੈਂ ਚਾਹੁੰਨਾ ਹੱਥ ਬੰਨ੍ਹ ਕੇ ਬੇਨਤੀ ਇਹ ਵੀਡੀਓ ਬੜੀ ਖਾਸ ਆ ਸਾਡੇ ਲੋਕਾਂ ਨੂੰ ਮੈਂ ਕਹਿੰਦਾ ਖੁਸ਼ੀ ਦੀ ਗੱਲ ਆ ਇਹ ਜਰੂਰ ਸ਼ੇਅਰ ਕਰਨਾ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਵਿੱਚ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕੇ ਅਗਲਾ ਨੋਟੀਫਿਕੇਸ਼ਨ ਤੁਹਾਡੇ ਦਿਖ ਪਹੁੰਚਦਾ ਰਹੇ ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ ਧੰਨਵਾਦ